ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਅਮਰਪੁਰਾ ਇਲਾਕੇ ਤੋਂ। ਇੱਕ ਘਰ ਦੇ ਵਿੱਚ ਮੌਜੂਦ ਆ। ਇਸ ਘਰ ਦੇ ਵਿੱਚ ਇੱਕ ਸ਼ਖਸ ਜੋ ਕਿ ਅ, ਕੁਝ ਸਮੇਂ ਪਹਿਲਾਂ ਰਹਿੰਦਾ ਸੀ, ਇਸ ਘਰ ਨੂੰ ਛੱਡ ਕੇ ਜਾ ਚੁੱਕਿਆ ਹੈ। ਇਹ ਘਰ ਕਿਰਾਏ ਤੇ ਦਿੱਤਾ ਹੋਇਆ ਹੈ। ਇੱਕ ਨਸ਼ਾ ਤਸਕਰ ਦਾ ਘਰ ਹੈ। ਇੱਕ ਨਸ਼ਾ ਤਸਕਰ ਦਾ ਘਰ ਅੰਦਰੋਂ ਥੋੜਾ ਦਿਖਾ ਦਿੰਦੇ ਆ ਕਿ ਇਹ ਚਾਰ ਮੰਜ਼ਲਾ ਘਰ ਹੈ ਲੁਧਿਆਣਾ ਦੇ ਅਮਰਪੁਰਾ ਇਲਾਕੇ ਦੇ ਵਿੱਚ, ਜੋ ਕਿ ਇਸ ਵਕਤ ਅਸੀਂ ਮੌਜੂਦ ਆ। ਔਰ ਅ, ਇਸ ਘਰ ਦੇ ਵਿੱਚ ਅ, ਜੋ ਕਿਰਾਏ ਦੇ ਉੱਤੇ ਅ, ਜੋ ਅ, ਬਾਹਰਲੀ ਅ, ਲੋਕਾਂ ਨੂੰ ਦਿੱਤਾ ਹੋਇਆ ਸੀਗਾ ਔਰ ਫੈਮਲੀਜ਼ ਇਸ ਘਰ ਦੇ ਵਿੱਚ ਰਹਿ ਰਹੀਆਂ ਸੀ, ਪਰ ਜੋ ਇਸ ਘਰ ਦਾ ਅਸਲ ਮਾਲਕ ਹੈ ਉਸ ਦੇ ਉੱਤੇ ਐਨਡੀਪੀਐਸ ਐਕਟ ਕਈ ਦਰਜ ਨੇ, ਕਈ ਅ, ਮਾਮਲੇ ਨੇ ਨਸ਼ੇ ਨੂੰ ਲੈ ਕੇ ਉਸ ਦੇ ਉੱਪਰ ਦਰਜ ਨੇ। ਲਗਾਤਾਰ ਕਾਰਵਾਈ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਕੀਤੀ ਜਾ ਰਹੀ ਸੀ, ਪਰ ਪੁਲਿਸ ਦੀ ਗ੍ਰਿਫਤ ਤੋਂ ਉਹ ਬਾਹਰ ਦੱਸਿਆ ਜਾ ਰਿਹਾ ਹੈ। ਤਕਰੀਬਨ ਸੱਤ ਪਰਚੇ ਉਸ ਦੇ ਉੱਤੇ ਦਰਜ ਨੇ, ਜਿਸ ਦੇ ਵਿੱਚੋਂ ਛੇ ਪਰਚੇ ਐਨਡੀਪੀਐਸ ਦੇ ਦਰਜ ਨੇ। ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨਸ਼ਾ ਤਸਕਰਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ। ਔਰ ਇਸ ਮੁਹਿੰਮ ਦੇ ਤਹਿਤ ਅ, ਲਗਾਤਾਰ ਅ, ਜੋ ਅ, ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸ ਕਾਰਵਾਈ ਦੇ ਤਹਿਤ ਅ, ਜੋ ਦੇਖ ਸਕਦੇ ਹੋ ਕਿ ਅ, ਇਸ ਘਰ ਨੂੰ ਢਾਇਆ ਜਾ ਰਿਹਾ ਹੈ। ਚਾਰ ਮੰਜ਼ਿਲਾ ਇਹ ਘਰ ਹੈ, ਚਾਰ ਮੰਜ਼ਿਲਾ ਇਹ ਘਰ ਹੈ ਜਿਸ ਨੂੰ
ਥੱਲੇ ਸੁੱਟ ਦੇਗਾ ਤੂੰ ਧੱਕਾ ਮਾਰ ਕੇ।
ਜ-
ਹਾਂ, ਇੱਥੇ ਮੂੰਹ ਇੱਧਰ ਮੂੰਹ ਕਰਕੇ ਤੋੜੀ।
ਸੋ ਦੇਖ ਸਕਦੇ ਹੋ ਕਿ ਇਹ ਚਾਰ ਮੰਜ਼ਿਲਾ ਘਰ ਹੈ ਜਿਸ ਨੂੰ ਅੰਦਰੋਂ ਤੋੜਨਾ ਸ਼ੁਰੂ ਕਰ ਦਿੱਤਾ ਗਿਆ ਹੈ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਵੱਲੋਂ ਔਰ ਇਹ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ। ਸੋ ਇਹ ਘਰ ਹੈ, ਪੂਰਾ ਚਾਰ ਮੰਜ਼ਿਲਾ ਘਰ ਬਣਿਆ ਹੋਇਆ ਹੈ। ਅ, ਸੋ ਐਨਡੀਪੀਐਸ ਐਕਟ ਦੇ ਕਈ ਮਾਮਲੇ ਇਹਨਾਂ ਉੱਤੇ ਦਰਜ ਨੇ ਔਰ ਇਸ ਘਰ ਨੂੰ ਇਸ ਵਕਤ ਢਾਇਆ ਜਾ ਰਿਹਾ ਹੈ। ਔਰ ਇਹ ਘਰ ਜੋ ਕਿ ਲਗਾਤਾਰ ਅ, ਜੋ ਇਹ ਅ, ਕ- ਉਪ ਚੌਥੀ ਮੰਜ਼ਿਲ ਤੋਂ ਲੈ ਕੇ ਨੀਚੇ ਨੂੰ ਢਾਇਆ ਜਾ ਰਿਹਾ ਹੈ। ਅ, ਲਗਾਤਾਰ ਕੰਮ ਕੀਤਾ ਜਾ ਰਿਹਾ ਔਰ ਇਹ ਘਰ ਨੂੰ ਦੇਖ ਸਕਦੇ ਹੋ ਕਿ ਅ, ਲਗਾਤਾਰ ਤੋੜਿਆ ਜਾ ਰਿਹਾ ਹੈ।
ਜਿਹੜੀ ਪੰਜਾਬ ਸਰਕਾਰ ਦੀ ਤੇ ਪੁਲਿਸ ਡਿਪਾਰਟਮੈਂਟ ਦੀ, ਪੰਜਾਬ ਪੁਲਿਸ ਦੀ ਮੁਹਿੰਮ ਅ, ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪੜਾਅ ਹੈ, ਜਿੱਥੇ ਡੈਮੋਲੀਸ਼ਨ ਹੋ ਰਹੀ ਹੈ ਇਸ ਘਰ ਦੀ। ਵਾਇਲੇਸ਼ਨ ਹੈ, ਕਾਰਪੋਰੇਸ਼ਨ ਦੇ ਆਰਡਰਸ ਹੈ ਤੇ ਪੁਲਿਸ ਪ੍ਰੋਟੈਕਸ਼ਨ ਸਾਨੂੰ ਆਪਾਂ ਦੇ ਰਹੇ ਹਾਂ ਇਹਨਾਂ ਨੂੰ। ਇਹ ਗੁਰਪਾਲ ਹੈ ਜੋ ਜਿਹੜਾ ਵਿਅਕਤੀ ਹੈ ਗੁਰਪਾਲ, ਤੇ ਕੋਈ ਨੌ ਪਰਚੇ ਐਨਡੀਪੀਐਸ ਦੇ ਦਰਜ ਹੈ। ਕਾਫੀ ਟਾਈਮ ਜੇਲ੍ਹ ਚ ਕੱਟ ਕੇ ਆਇਆ ਇਹ। ਹੁਣ ਇਹਨੇ ਇਲੀਗਲ ਕੰਸਟਰਕਸ਼ਨ ਵੀ ਕੀਤੀ ਹੋਈ ਸੀਗੀ ਤੇ ਥੱਲੇ ਲੋਕਾਂ ਨੂੰ ਇਲੀਗਲੀ ਨੇ ਕਿਰਾਏ ਤੇ ਵੀ ਦਿੱਤਾ ਹੋਇਆ ਸੀਗਾ। ਕੁਝ ਫਲੋਰ ਜਿਹੜੇ ਹੈ ਇਹਦੇ ਉਹ ਇਲੀਗਲ ਹੈ, ਉਹ ਡਿਮੋਲਿਸ਼ ਕਰ ਰਹੇ ਹੈ। ਖੁਦ ਇਹ ਰਹਿੰਦਾ ਹੈ ਜ- ਹਿਮਾਚਲ, ਸ਼ਿਫਟ ਹੋ ਗਿਆ ਤੇ ਡੈਮੋਲੀਸ਼ਨ ਇੱਕ ਅੱਜ ਇੱਥੇ, ਇੱਕ ਹੋਰ ਵੀ ਆਪਾਂ ਪਲਾਨ ਕੀਤੀ ਹੋਈ ਹੈ।
ਸਰ, ਟੋਟਲ ਕਿੰਨੀ ਅੱਜ ਕਿੰਨੀ ਜਗ੍ਹਾ ਡੋਮ?
ਦੋ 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 ਜਗ੍ਹਾ ਹੈ।
ਜੀ ਜੀ ਸਰ, ਦੂਸਰੀ ਪ- ਇਹ ਸ਼ਾਮਿਲ ਨਸ਼ੇ?
ਹਾਂਜੀ ਹਾਂਜੀ ਹਾਂਜੀ।
ਸਰ, ਕਿੰਨੀ ਕੁਆਂਟੀਟੀ ਇਹਦੇ ਕੋਲ ਨਸ਼ਾ ਜਿਹੜੇ ਬਰਾਮਦ ਹੋਏ, ਜਿਹੜੀਆਂ ਨੌ ਐਫ ਆਈ ਆਰ?
ਨੌ ਨੌ ਐਫ ਆਈ ਆਰ ਹੈ, ਅਲੱਗ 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 ਕੁਆਂਟੀਟੀਜ਼ ਹੈ, ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ।
ਠੀਕ ਬਾਹਰ ਹੈ, ਇਹ ਬਾਹਰ ਹੈ, ਜੇਲ੍ਹ ਤੋਂ ਬਾਹਰ ਹੈ, ਹਿਮਾਚਲ ਰਹਿ ਰਿਹਾ ਹੈ।
ਸਰ, ਇਸ ਟਾਈਮ ਜੇਲ੍ਹ ਚ ਹੈ ਕਿ ਬਾਹਰ?
ਇਹ ਛੱਡਤਾ ਇਹਨੇ ਘਰ।
ਇਹ ਕਿੰਨੇ ਫਲੋਰ ਮੰਜ਼ਿਲ ਹੈ ਜੀ?
ਇਹ ਚਾਰ ਫਲੋਰ ਹੈ ਜੀ।
ਸਰ, ਇੱਥੇ ਕੋਈ ਭਰਾ ਰਹਿੰਦੇ ਸੀ ਜਾਂ?
ਨਹੀਂ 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 ਨਹੀਂ, ਇਲੀਗਲੀ ਇਹਨਾਂ ਨੇ ਇੱਕ, ਅ, ਪ੍ਰਵਾਸੀਆਂ ਨੂੰ ਅ, ਕਿਰਾਏ ਤੇ ਦਿੱਤਾ ਹੋਇਆ ਸੀਗਾ ਜੀ।
ਸਰ, ਕੀਤਾ ਗਿਆ ਸੀਗਾ ਕਿ ਇੱਥੇ ਇਲੈਕਟ੍ਰਿਸਿਟੀ ਔਰ ਮੀਟਰ ਵਗੈਰਾ ਹੈਗੇ ਸੀਗੇ ਪਹਿਲਾਂ, ਪਾਣੀ ਦੀ ਸਪਲਾਈ ਜਾਂ ਸੀਵਰੇਜ ਦਾ ਆਲਰੇਡੀ ਸਾਰੇ ਕਨੈਕਸ਼ਨ?
ਇੱਕ ਇੱਕ ਕਮਰੇ। ਇਹ ਇਹ ਤੇ ਤੁਹਾਨੂੰ M C officials, they'll be able to guide you.
ਠੀਕ ਠੀਕ।
ਠੀਕ ਹੈ ਜੀ।
ਐਨਡੀਪੀਸੀ ਦੇ ਕੋਈ ਪਰਚੇ ਇਹਨਾਂ ਤੇ ਦਰਜ ਸੀਗੇ। ਸਾਡੇ ਕੋਲ ਲਿਸਟ ਆਈ ਸੀ, ਉਹਨਾਂ ਦੇ ਵਿੱਚੋਂ ਇਹਨਾਂ ਦਾ ਵੀ ਨਾਂ ਸੀਗਾ। ਅਸੀਂ ਇਹਨਾਂ ਤੇ ਟੋਟਲ ਸੱਠ ਗਜ ਜਗ੍ਹਾ ਸੀਗੀ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਸੀਗੀ ਇਹ ਇਹਦਾ ਕੋਈ ਨਕਸ਼ਾ ਪਾਸ ਨਹੀਂਗਾ ਤੇ ਇਹਦੇ ਗਰਾਊਂਡ ਪਲੱਸ ਤਿੰਨ ਫਲੋਰ ਬਣੇ ਆ, ਟੋਟਲ ਚਾਰ ਫਲੋਰ ਬਣੇ ਆ ਤੇ ਜਿਹੜੇ ਉੱਪਰਲੇ ਦੋ ਫਲੋਰ ਨੇ ਉਹ ਨਾਨ ਕੰਪਾਊਂਡੇਬਲ ਅਫੈਂਸ ਹੈ।
ਜੀ।
ਤੇ ਇਹਨਾਂ ਨੂੰ ਨੋਟਿਸ ਦਿੱਤਾ ਸੀ ਪਹਿਲਾਂ ਪੰਦਰਾਂ ਦਿਨ ਦਾ ਦਸਤਾਵੇਜ਼ ਪੇਸ਼ ਕਰਨ ਦਾ ਡਾਇਰੈਕਸ਼ਨਾਂ ਦੇ ਮੁਤਾਬਕ। ਇਹਨਾਂ ਨੇ ਜੋ ਆਬਜੈਕਸ਼ਨ ਦਿੱਤਾ ਸੀਗਾ, ਉਹ ਅਸੀਂ ਉਹ ਸੈਟ ਸਾਈਡ ਕਰਕੇ ਇਹਨਾਂ ਨੂੰ ਫਾਈਨਲ ਡੈਮੋਲੀਸ਼ਨ ਆਰਡਰ ਇੱਕੀ ਪੰਜ ਨੂੰ ਦਿੱਤਾ ਸੀਗਾ ਨਾਨ ਕੰਪਾਊਂਡੇਬਲ ਅਫੈਂਸ ਦਾ, ਤੇ ਉਹਦੇ ਅਕੋਰਡਿੰਗ ਇਹਦੀ ਕਾਰਵਾਈ ਕੀਤੀ ਹੈ।
ਤੇ ਹੁਣ ਅ, ਜਿਵੇਂ ਕਿ ਅਜੇ ਤਾਂ ਲਿਸਟ ਕਿੰਨੇ ਕੁ ਸਰ ਜਿਹੜੇ ਲਿਸਟ ਵਾਲੇ ਹੋਰ ਹੈਗੇ ਤੁਹਾਨੂੰ ਤਾਂ ਬਕਾਇਆ ਨੇ ਹਲੇ, ਇਹਨਾਂ ਖਿਲਾਫ ਕਾਰਵਾਈ ਅਗਲੇ ਦਿਨਾਂ ਕੀਤੀ ਜਾਊਗੀ?
ਉਹ ਤਾਂ ਫਿਰ ਹਜੇ ਉੱਪਰ ਪੱਧਰ ਤੇ ਅ, ਫੈਸਲਾ ਲੈਣਾ ਉਹਦਾ, ਜਿਵੇਂ ਜਿਵੇਂ ਡਾਇਰੈਕਸ਼ਨ ਆਊਗੀ ਉਵੇਂ ਉਵੇਂ ਕਾਰਵਾਈ ਕਰਾਂਗੇ।
ਤੇ ਅੱਜ ਕਿੰਨੀ ਇਹਨਾਂ ਦੀ ਬਿਲਡਿੰਗ ਦਾ ਰਹੇ?
ਅੱਜ ਉੱਪਰਲੇ ਦੋ ਫਲੋਰਾਂ ਤੇ ਕਾਰਵਾਈ ਕਰ ਰਹੇ ਹਾਂ।
ਠੀਕ।